ਗਲੀ ਗਲੀ ਬਨਜਾਰਾ ਫਿਰਦਾ, ਹਾਕ ਮਾਰ ਲੈਨੀ ਹਾਂ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲੈਨੀ ਆਂ ਬੁਲਾ। ਸੱਸ ਨੂੰ ਵੀ ਆਖਦੀ, ਨਣਾਨ ਨੂੰ ਵੀ ਆਖਦੀ, ਮੈਨੂੰ ਬੰਗਾਂ ਦਿਓ ਜੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਮੈਨੂੰ ਬੰਗਾਂ ਦਿਓ ਜੀ ਚੜ੍ਹਾ। ਸੱਸ ਵੀ ਨਾ ਬੋਲਦੀ, ਨਣਾਨ ਵੀ ਨਾ ਬੋਲਦੀ, ਹਾਕ ਮਾਰ ਲੈਨੀ ਆਂ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲੈਨੀ ਆਂ ਬੁਲਾ। ਕਿੰਨੇ ਦੇ ਲਾਏ ਨੇ ਤੂੰ ਨਗਾਂ ਵਾਲੇ ਗਜਰੇ, ਕੀ ਏ ਤੇਰੀ ਬੰਗੜੀਆਂ ਦਾ ਭਾਅ? ਭਲਾ ਜੀ ਮੈਨੂੰ ਤੇਰੀ ਸਹੁੰ, ਕੀ ਏ ਤੇਰੀ ਬੰਗੜੀਆਂ ਦਾ ਭਾਅ? 1 ਰੁਪਈਏ ਲਾਏ ਨਗਾਂ ਵਾਲੇ ਗਜਰੇ, 2 ਰੁਪਈਏ ਬੰਗੜੀਆਂ ਦਾ ਭਾਅ। ਭਲਾ ਜੀ ਮੈਨੂੰ ਤੇਰੀ ਸਹੁੰ, 2 ਰੁਪਈਏ ਬੰਗੜੀਆਂ ਦਾ ਭਾਅ। ਛੱਜ ਪਰਛੋਲਿਆਂ ਦਾ ਝੋਲੀ ਵਿੱਚ ਪਾਉਂਦੀ ਹਾਂ, ਬੰਗੜੀਆਂ ਤਾਂ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਬੰਗੜੀਆਂ ਤੇ ਲਈਆਂ ਮੈਂ ਚੜ੍ਹਾ। ਬਾਹਰੋਂ ਤਾਂ ਆਇਆ ਮਾਹੀਆ ਹੱਸਦਾ ਤਾਂ ਖੇਡਦਾ, ਭਾਬੀਆਂ ਨੇ ਦਿੱਤਾ ਈ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਏ ਸਿਖਾ। ਅੰਦਰ ਵੜਿਆ ਰੰਗੀਨ ਡੰਡਾ ਫੜਿਆ, ਬੰਗੜੀਆਂ ਦਾ ਕੀਤਾ ਈ ਫਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਬੰਗੜੀਆਂ ਦਾ ਕੀਤਾ ਈ ਫਨਾ। ਚੁੱਕ ਚੁੱਕ ਟੁਕੜੇ ਮੈਂ ਝੋਲੀ ਵਿੱਚ ਪਾਉਂਦੀ ਹਾਂ, ਰੋਣ ਮੇਰਾ ਥੰਮਿਆ ਨਾ ਜਾ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ।
ਆਓ ਨੀ ਸਖੀਓ, ਆਓ ਨੀ ਸਹੇਲੀਓ, ਪਾਓ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾਓ ਮੈਨੂੰ ਪੇਕਿਆਂ ਦੇ ਰਾਹ। ਐ ਲੈ ਫੜ ਪਰਾਤ, ਪਰਾਤ ਵਿੱਚ ਆਟਾ, ਲੈ ਨੀ ਮਾਏ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਮਾਏ ਰੋਟੀਆਂ ਪਕਾ। ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਬਣਦੀਆਂ, ਜਾ ਕੇ ਮੇਰੀ ਨੂੰਹ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਨੂੰਹ ਨੂੰ ਲਿਆ। ਐ ਲੈ ਫੜ ਪਰਾਤ, ਪਰਾਤ ਵਿੱਚ ਆਟਾ, ਲੈ ਨੀ ਭੈਣੇ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭੈਣੇ ਰੋਟੀਆਂ ਪਕਾ। ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਬਣਦੀਆਂ, ਜਾ ਕੇ ਮੇਰੀ ਭਾਬੀ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਭਾਬੀ ਨੂੰ ਲਿਆ। ਐ ਲੈ ਫੜ ਪਰਾਤ, ਪਰਾਤ ਵਿੱਚ ਆਟਾ, ਲੈ ਨੀ ਭਾਬੀ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੀ ਰੋਟੀਆਂ ਪਕਾ। ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਬਣਦੀਆਂ, ਜਾ ਕੇ ਮੇਰੀ ਦਰਾਣੀ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਦਰਾਣੀ ਨੂੰ ਲਿਆ। ਅੱਗੇ ਅੱਗੇ ਢੋਲਾ ਤੇ ਪਿੱਛੇ ਪਿੱਛੇ ਘੋੜਾ, ਪੈ ਗਿਆ ਮੈਂ ਸਹੁਰਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪੈ ਗਿਆ ਮੈਂ ਸਹੁਰਿਆਂ ਦੇ ਰਾਹ। ਐ ਲੈ ਫੜ ਪਰਾਤ ਤੇ ਐ ਲੈ ਫੜ ਕੂੰਜੀਆਂ, ਆਪੇ ਜਾ ਕੇ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਆਪੇ ਰੋਟੀਆਂ ਪਕਾ। ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਬਣਦੀਆਂ, ਜਾ ਕੇ ਆਪਣੀ ਮਾਂ ਕੋਲੋਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਆਪਣੀ ਮਾਂ ਕੋਲੋਂ ਖਾ।
ਮਾਂ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਲਾਡੋ ਰਾਣੀਏ, ਹੁਣ ਮੈਨੂੰ ਤੇਰੀਆਂ ਦਾ ਚਾਅ।
ਸਾਰੀ ਖੇਡ ਲਕੀਰਾਂ ਦੀ, ਗੱਡੀ ਆਈ ਟੇਸ਼ਨ ਤੇ, ਅੱਖ ਭਿੱਜ ਗਈ ਵੀਰਾਂ ਦੀ। ਗੱਡੀ ਆਈ ਟੇਸ਼ਨ ਤੇ, ਅੱਖ ਭਿੱਜ ਗਈ ਵੀਰਾਂ ਦੀ। ਪਿੱਪਲੀ ਦੀਆਂ ਛਾਵਾਂ ਨੇ, ਪਿੱਪਲੀ ਦੀਆਂ ਛਾਵਾਂ ਨੇ, ਆਪੇ ਹੱਥੀਂ ਡੋਲੀ ਤੋਰ ਕੇ ਮਾਪੇ ਕਰਨ ਦੁਆਵਾਂ ਨੇ। ਆਪੇ ਹੱਥੀਂ ਡੋਲੀ ਤੋਰ ਕੇ ਮਾਪੇ ਕਰਨ ਦੁਆਵਾਂ ਨੇ। ਕੁੰਡਾ ਲੱਗ ਗਿਆ ਥਾਲੀ ਨੂੰ, ਕੁੰਡਾ ਲੱਗ ਗਿਆ ਥਾਲੀ ਨੂੰ, ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਹੀਰਾ ਲੱਖ ਸਵਾ ਲੱਖ ਦਾ ਏ, ਹੀਰਾ ਲੱਖ ਸਵਾ ਲੱਖ ਦਾ ਏ, ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਬਾਗੇ ਵਿੱਚ ਆਇਆ ਕਰੋ, ਬਾਗੇ ਵਿੱਚ ਆਇਆ ਕਰੋ, ਜਦੋਂ ਅਸੀਂ ਸੌਂ ਜਾਈਏ ਸਾਥੋਂ ਮੱਖੀਆਂ ਉਡਾਇਆ ਕਰੋ। ਜਦੋਂ ਅਸੀਂ ਸੌਂ ਜਾਈਏ ਸਾਥੋਂ ਮੱਖੀਆਂ ਉਡਾਇਆ ਕਰੋ। ਬਾਗੇ ਵਿੱਚ ਆਇਆ ਕਰੋ, ਬਾਗੇ ਵਿੱਚ ਆਇਆ ਕਰੋ, ਜੇ ਮੱਖੀਆਂ ਤੋਂ ਡਰ ਲੱਗਦਾ ਗੁੜ ਥੋੜ੍ਹਾ ਖਾਇਆ ਕਰੋ। ਜੇ ਮੱਖੀਆਂ ਤੋਂ ਡਰ ਲੱਗਦਾ ਗੁੜ ਥੋੜ੍ਹਾ ਖਾਇਆ ਕਰੋ। ਕੋਠੇ ਤੇ ਆ ਮਾਹੀਆ, ਕੋਠੇ ਤੇ ਆ ਮਾਹੀਆ, ਮਿਲਣਾ ਤੇ ਮਿਲ ਆ ਕੇ, ਨਹੀਂ ਤੇ ਖਸਮਾਂ ਨੂੰ ਖਾ ਮਾਹੀਆ। ਮਿਲਣਾ ਤੇ ਮਿਲ ਆ ਕੇ, ਨਹੀਂ ਤਾਂ ਖਸਮਾਂ ਨੂੰ ਖਾ ਮਾਹੀਆ।
ਕੀ ਲੈਣਾ ਏ ਮਿੱਤਰਾਂ ਤੋਂ, ਕੀ ਲੈਣਾ ਏ ਮਿੱਤਰਾਂ ਤੋਂ, ਮਿਲਣ ਤੇ ਆ ਜਾਵਾਂ, ਡਰ ਲੱਗਦਾ ਏ ਛਿੱਤਰਾਂ ਤੋਂ। ਮਿਲਣ ਤੇ ਆ ਜਾਵਾਂ, ਡਰ ਲੱਗਦਾ ਏ ਛਿੱਤਰਾਂ ਤੋਂ। ਇੱਥੇ ਪਿਆਰ ਦੀ ਪੁੱਛ ਕੋਈ ਨਾ, ਇੱਥੇ ਪਿਆਰ ਦੀ ਪੁੱਛ ਕੋਈ ਨਾ, ਵੇ ਤੇਰੇ ਨਾਲ ਨਹੀਂਓਂ ਬੋਲਣਾ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਤੇਰੇ ਨਾਲ ਨਹੀਂਓਂ ਬੋਲਣਾ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਮਜ਼ਾ ਪਿਆਰ ਦਾ ਚੱਖ ਲਾਂਗੇ, ਮਜ਼ਾ ਪਿਆਰ ਦਾ ਚੱਖ ਲਾਂਗੇ, ਮੁੱਛ ਦੀ ਕੀ ਗੱਲ ਕਰਦੀ, ਅਸੀਂ ਦਾੜ੍ਹੀ ਵੀ ਰੱਖ ਲਾਂਗੇ। ਮੁੱਛ ਦੀ ਕੀ ਗੱਲ ਕਰਦੀ, ਅਸੀਂ ਦਾੜ੍ਹੀ ਵੀ ਰੱਖ ਲਾਂਗੇ। ਬਾਈਸਾਈਕਲ ਚਲਾਈ ਜਾਨੇ ਓ, ਬਾਈਸਾਈਕਲ ਚਲਾਈ ਜਾਨੇ ਓ, ਉਹ ਤੁਹਾਡੀ ਕੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਨੇ ਓ? ਉਹ ਤੁਹਾਡੀ ਕੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਨੇ ਓ? ਬਾਈਸਾਈਕਲ ਚਲਾਈ ਜਾਨੇ ਆਂ, ਬਾਈਸਾਈਕਲ ਚਲਾਈ ਜਾਨੇ ਆਂ, ਉਹ ਸਾਡੀ ਓਹੀਓ ਲੱਗਦੀ ਜਿਹਨੂੰ ਮਗਰ ਬਿਠਾਈ ਜਾਨੇ ਆਂ। ਉਹ ਸਾਡੀ ਵਹੁਟੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਨੇ ਆਂ। ਬਾਗੇ ਵਿੱਚ ਸੋਟੀ ਏ, ਬਾਗੇ ਵਿੱਚ ਸੋਟੀ ਏ, ਗਰਦਨ ਤੇਰੀ ਸੋਹਣੀਏ ਮੇਰੇ ਢਿੱਡ ਨਾਲੋਂ ਮੋਟੀ ਏ। ਗਰਦਨ ਤੇਰੀ ਸੋਹਣੀਏ ਮੇਰੇ ਢਿੱਡ ਨਾਲੋਂ ਮੋਟੀ ਏ। ਪਏ ਵਾਹਣ ਵਟੇਂਦੇ ਓ, ਪਏ ਵਾਹਣ ਵਟੇਂਦੇ ਓ, ਇੰਨੇ ਤੁਸੀਂ ਨਹੀਂ ਸੋਹਣੇ ਜਿੰਨਾ ਮਾਣ ਕਰੇਂਦੇ ਓ। ਇੰਨੇ ਤੁਸੀਂ ਨਹੀਂ ਓ ਸੋਹਣੇ ਜਿੰਨਾ ਮਾਣ ਕਰੇਂਦੇ ਓ। ਮੇਰੀ ਰਾਮ ਦੁਹਾਈ ਏ, ਮੇਰੀ ਰਾਮ ਦੁਹਾਈ ਏ, ਤੇਰਾ ਗਮ ਪੀ ਪੀ ਕੇ ਅਸੀਂ ਗੋਗੜ ਵਧਾਈ ਏ। ਤੇਰਾ ਗਮ ਪੀ ਪੀ ਕੇ ਅਸੀਂ ਗੋਗੜ ਵਧਾਈ ਏ।